ਪੰਜਾਬ ਪੁਲਿਸ ਵੱਲੋਂ ਲਗਾਤਾਰ ਬਦਮਾਸ਼ਾਂ ਅਤੇ ਗੈਂਗਸਟਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਲੁਧਿਆਣਾ ਪੁਲਿਸ ਦੇ ਵੱਲੋਂ ਦੋ ਵੱਡੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ। ਦਰਅਸਲ ਇੱਕ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਇਹ ਦੋਵੇਂ ਮੁਲਜ਼ਮ ਪੁਲਿਸ ਨੂੰ ਲੋੜੀਂਦੇ ਸਨ ਅਤੇ ਲੁਧਿਆਣਾ ਦੇ ਦੁੱਗਰੀ ਪੁਲਿਸ ਸਟੇਸ਼ਨ ਦੀ ਟੀਮ ਦੇ ਵੱਲੋਂ ਇਹਨਾਂ ਬਦਮਾਸ਼ਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ ਕਿ ਰਸਤੇ ਦੇ ਵਿੱਚ ਇਹਨਾਂ ਬਦਮਾਸ਼ਾਂ ਵੱਲੋਂ ਪਹਿਲਾਂ ਪੁਲਿਸ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਫਾਇਰ ਕੀਤੇ ਜਾਂਦੇ ਨੇ ਅਤੇ ਦੋਵੇਂ ਬਦਮਾਸ਼ ਉਸ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਤੋਂ ਇਹਨਾਂ ਬਦਮਾਸ਼ਾਂ ਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ ਹੈ ਅਤੇ ਇਹਨਾਂ ਬਦਮਾਸ਼ਾਂ ਦੀ ਪਹਿਚਾਣ ਸੁਮਿਤ ਉਰਫ ਟੋਨੀ ਅਤੇ ਮਨੀਸ਼ ਵਜੋਂ ਹੋਈ ਹੈ, ਜੋ ਕਿ ਪਹਿਲਾਂ ਵੀ ਕਈ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਸੋ ਵੱਖ-ਵੱਖ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਆਪਣੀ ਨਿਗਰਾਨੀ ਦੇ ਹੇਠ ਟ੍ਰੀਟਮੈਂਟ ਕਰਵਾਇਆ ਜਾ ਰਿਹਾ, ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਸੋ ਅੱਜ ਜਿਹੜੀ ਹੈ ਤੜਕੇ ਸਵੇਰ ਦੀ ਘਟਨਾ ਦੱਸੀ ਜਾ ਰਹੀ ਹੈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਧਰ ਜਿਸ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਨੂੰ ਘੇਰਾ ਪਾਇਆ ਗਿਆ ਹੈ ਔਰ ਰਿਹਾਇਸ਼ੀ ਏਰੀਆ ਦੱਸਿਆ ਜਾ ਰਿਹਾ ਤੇ ਗੋਲੀਬਾਰੀ ਦੀ ਆਵਾਜ਼ ਸੁਣਨ ਦੇ ਨਾਲ ਲੋਕ ਘਰਾਂ ਦੇ ਵਿੱਚ ਜਿਹੜੇ ਕਿ ਰਹਿ ਰਹੇ ਸਨ ਉਹ ਬਾਹਰ ਆਏ, ਪਰ ਜਦੋਂ ਦੇਖਿਆ ਕਿ ਮਾਮਲਾ ਕਾਫੀ ਵਿਗੜਿਆ ਹੋਇਆ ਤਾਂ ਉਹਨਾਂ ਡਰਦੇ ਮਾਰੇ ਜਿਹੜੇ ਕਿ ਲੋਕ ਆਪਣੇ ਘਰਾਂ ਦੇ ਅੰਦਰ ਲੁਕਣ ਨੂੰ ਮਜਬੂਰ ਹੋ ਗਏ ਨੇ। ਪੁਲਿਸ ਨੇ ਦੋਸ਼ੀ ਨੂੰ ਜੋ ਹੈ ਗਿੱਲ ਰੇਲਵੇ ਸਟੇਸ਼ਨ ਦੇ ਨੇੜੇ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਮੁਲਜ਼ਮ ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਦੁੱਗਰੀ ਪੁਲਿਸ ਸਟੇਸ਼ਨ ਦੇ ਐਸਐਚਓ ਸਬ ਇੰਸਪੈਕਟਰ ਨਪਿੰਦਰ ਸਿੰਘ ਨੇ ਦੱਸਿਆ ਹੈ ਕਿ ਜੈਤੋ ਚੌਂਕ ਨੇੜੇ ਅਭਿਨਵ ਨਾਮ ਦੇ ਇੱਕ ਨੌਜਵਾਨ ਦੇ ਉੱਪਰ ਗੋਲੀ ਚਲਾਈ ਗਈ ਸੀ ਅਤੇ ਉਸ ਫਾਇਰਿੰਗ ਦੇ ਮਾਮਲੇ ਦੇ ਵਿੱਚ ਇਹ ਦੋਵੇਂ ਜਿਹੜੇ ਮੁਲਜ਼ਮ ਨੇ ਉਹ ਪੁਲਿਸ ਨੂੰ ਲੋੜੀਂਦੇ ਸਨ ਅਤੇ ਕਾਫੀ ਸਮੇਂ ਤੋਂ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਚੱਲ ਰਹੇ ਸਨ, ਪਰ ਹੁਣ ਜਦੋਂ ਗੁਪਤ ਸੂਚਨਾ ਮਿਲੀ ਸੀ ਕਿ ਇਹ ਬਦਮਾਸ਼ ਜਿਹੜੇ ਹੈਗੇ ਨੇ ਦੁੱਗਰੀ ਦੇ ਨੇੜੇ ਆਸ-ਪਾਸ ਦੇ ਇਲਾਕੇ ਦੇ ਵਿੱਚ ਹੀ ਨੇ, ਤਾਂ ਪੁਲਿਸ ਦੇ ਵੱਲੋਂ ਬਕਾਇਦਾ ਇੱਕ ਟੀਮ ਦਾ ਗਠਨ ਕੀਤਾ ਗਿਆ। ਤਾਂ ਫਿਰ ਜਿਹੜਾ ਕੀ ਹੈ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬਦਮਾਸ਼ਾਂ ਨੂੰ ਪੁਲਿਸ ਨੇ ਘੇਰਾ ਪਾਇਆ ਤਾਂ ਉਹਨਾਂ ਦੇ ਵੱਲੋਂ ਪਹਿਲਾਂ ਗੋਲੀ ਚਲਾਈ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਜਿਹੜੇ ਕਿ ਬਦਮਾਸ਼ ਜ਼ਖਮੀ ਹੋਏ ਨੇ। ਮਨੀਸ਼ ਉਰਫ ਟੋਨੀ ਦੇ ਦੋਵੇਂ ਲੱਤਾਂ ਵਿੱਚ ਗੋਲੀ ਲੱਗੀ ਹੈ, ਜਦਕਿ ਸੁਮਿਤ ਦੇ ਪੈਰ ਦੇ ਵਿੱਚ ਗੋਲੀ ਲੱਗਣ ਕਰਕੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਇਹਨਾਂ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਬੱਤੀ ਬੋਰ ਦਾ ਰਿਵਾਲਵਰ ਅਤੇ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਪਿਸਤੌਲ ਵੀ ਬਰਾਮਦ ਹੋਇਆ। ਸੋ ਮੌਕੇ ਦੇ ਉੱਪਰ ਉੱਚ ਅਧਿਕਾਰੀਆਂ ਦੇ ਵੱਲੋਂ ਪਹੁੰਚ ਕੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਖਾਸ ਕਰਕੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਵੱਲੋਂ ਪੂਰੀ ਸਥਿਤੀ ਜਿਹੜੀ ਆ ਉਹ ਵਾਚੀ ਜਾ ਰਹੀ ਹੈ, ਨਿਗਰਾਨ ਕੀਤੀ ਜਾ ਰਹੀ ਹੈ ਤਾਂ ਕਿ ਜੋ ਤਾਂ ਕਿ ਅਸਲ ਜਿਹੜੀ ਸਿਚੁਏਸ਼ਨ ਕੀ ਬਣੀ ਸੀ ਉਹ ਪਤਾ ਲਗਾਈ ਜਾ ਸਕੇ ਤੇ ਨਾਲ ਹੀ ਹੁਣ ਇਹਨਾਂ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੇ ਜਾਣ ਦਾ ਵੀ ਜ਼ਿਕਰ ਕੀਤਾ ਜਾ ਰਿਹਾ। ਸੋ ਮੌਕੇ ਦੇ ਉੱਪਰ ਪਹੁੰਚੇ ਹਮਦਰਦ ਟੀਵੀ ਦੇ ਪੱਤਰਕਾਰ ਜਤਿੰਦਰ ਕੁਮਾਰ ਦੇ ਵੱਲੋਂ ਪੂਰੀ ਗਰਾਊਂਡ ਰਿਪੋਰਟ ਪੇਸ਼ ਕੀਤੀ ਗਈ। ਦੇਖੋ ਕੀ ਕਹਿ ਰਿਹਾ।
ਸੋ ਬਿਲਕੁਲ ਦੱਸਦੇ, ਲੁਧਿਆਣਾ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਤੁਹਾਡੇ ਸਾਹਮਣੇ ਰੂਬਰੂ ਕਰਾ ਰਿਹਾ। ਜਿਸ ਤਰੀਕੇ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਬੀਤੀ ਰਾਤ ਕਹਿ ਦਈਏ ਗੋਲੀਆਂ ਚੱਲੀ ਨੇ। ਗੋਲੀਆਂ ਕਦੇ ਗੈਂਗਸਟਰ ਔਰ ਪੁਲਿਸ ਦੇ ਵਿੱਚ ਜਿਹੜੀ ਗੋਲੀਆਂ ਚੱਲੀ ਨੇ, ਮੁਠਭੇੜ ਦੇ ਵਿੱਚ ਕਦੇ ਦੋ ਗੈਂਗਸਟਰ ਦੇ ਵਿੱਚ ਜਿਹੜੀ ਗੋਲੀਆਂ ਵੀ ਲੱਗੀ ਨੇ। ਤਸਵੀਰਾਂ ਤੁਹਾਨੂੰ ਦੱਸ ਦਿਖਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਜਿਹੜੇ ਇਹ ਦੋ ਗੈਂਗਸਟਰ ਸੀਗੇ, ਇਹਨਾਂ ਦੇ ਪਹਿਲੇ ਤੋਂ ਹੀ ਕਹਿ ਦਈਏ ਜਿਹੜੇ ਸਭ ਕੁਝ ਸੰਗੀਨ ਮਾਮਲੇ ਜਿਹੜੇ ਇਹਨਾਂ ਦੇ ਉੱਪਰ ਦਰਜ ਸੀਗੇ ਤੇ ਇਹਨਾਂ ਨੂੰ ਜਿਹੜਾ ਦੁੱਗਰੀ ਪੁਲਿਸ ਕਹਦੇ ਸ਼ਹੀਦ ਭਗਤ ਸਿੰਘ ਪੁਲਿਸ ਚੌਕੀ ਦੀ ਜਿਹੜੀ ਪੁਲਿਸ ਹੈ, ਇਹਨਾਂ ਦੇ ਪਿੱਛੇ ਕਈ ਦਿਨ ਤੋਂ ਇਹਨਾਂ ਦਾ ਜਿਹੜਾ ਫਿਰਾਕ ਸੀਗਾ ਜਾਂ ਉਹਨਾਂ ਦੇ ਤਲਾਸ਼ ਦੇ ਵਿੱਚ ਪੁਲਿਸ ਲ- ਲੱਗੀ ਸੀਗੀ, ਜਿਸ ਜਿਸ ਦੇ ਦੌਰਾਨ ਅੱਜ ਇਹਨਾਂ ਦਾ ਸੁਰਾਗ ਜਿਹੜਾ ਮਿਲਿਆ ਸੀਗਾ। ਤੇ ਜਿਹੜਾ ਇਹਨਾਂ ਦੇ ਕਹਦੇ ਗੋਲੀਆਂ ਵੀ ਚੱਲੀ ਸੀਗੀ ਦੋਨੋਂ ਪੁਲਿਸ ਔਰ ਗੈਂਗਸਟਰ ਦੇ ਵਿੱਚ। ਜਿਹੜੇ ਕਦੀ ਦੋ ਜਿਹੜੇ ਆਰੋਪੀ ਸੀਗੇ, ਇਹਨਾਂ ਦੇ ਪਹਿਲੇ ਵੀ ਕਈ ਅਪਰਾਧਿਕ ਮਾਮਲੇ ਇਹਨਾਂ ਦੇ ਉੱਪਰ ਦਰਜ ਨੇ ਤੇ ਜਿਹੜਾ ਅੱਜ ਇਹਨਾਂ ਦੇ ਉੱਪਰ ਗੋਲੀਆਂ ਚਲਾਈ ਗਈਆਂ, ਉਹਨਾਂ ਤੇ ਕਦੇ ਜਾਂਘ ਤੇ ਦੋ ਗੋਲੀਆਂ ਲੱਗੀ ਨੇ, ਜਿਹਦਾ ਇੱਕ ਦਾ ਨਾਮ ਮਨੀਸ਼ ਤੇ ਦੂਜੇ ਦਾ ਨਾਮ ਸੁਮਿਤ ਉਰਫ ਟੋਨੀ ਦੱਸਿਆ ਜਾ ਰਿਹਾ, ਜੋ ਕਿ ਇਹਨਾਂ ਦੇ ਉੱਪਰ ਪਹਿਲੇ ਕਈ ਸੰਗੀਨ ਮਾਮਲੇ ਕਿਹਾ ਜਾ ਰਿਹਾ ਕਿ ਦਰਜ ਨੇ। ਫਿਲਹਾਲ ਇਹਨਾਂ ਨੂੰ ਸਿਵਲ ਹਸਪੀਟਲ ਕਦੇ ਇਲਾਜ ਲਈ ਲਿਆਇਆ ਗਿਆ, ਕਿਉਂਕਿ ਪੁਲਿਸ ਦੇ ਕਈ ਜਿਹੜੇ ਉੱਚ ਅਧਿਕਾਰੀ ਸੀਗੇ, ਪੁਲਿਸ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਸੀਗੇ, ਹਾਲਾਂਕਿ ਹਜੇ ਇਹਨਾਂ ਦੇ ਪਿੱਛੇ ਕੁਝ ਕਦੇ ਪੁਸ਼- ਪੁਸ਼ਟੀਕਰਨ ਕਰਕੇ ਰਾਜੀ ਨਹੀਂ ਹੈਗੇ। ਫਿਲਹਾਲ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਹਾਨੂੰ ਤੋਂ ਫੋਟੋਆਂ ਰਾਹੀਂ ਜਾਂ ਕਦੇ ਉਹਨਾਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬੀਤੀ ਰਾਤ ਲੁਧਿਆਣੇ ਦੇ ਵਿੱਚ ਇਸ ਤਰੀਕੇ ਜਿਹੜੇ ਗੈਂਗਸਟਰ ਸੀਗੇ ਘੁੰਮ ਰਹੇ ਸੀ, ਉਹਨਾਂ ਨੂੰ ਜਿਹੜਾ ਪੁਲਿਸ ਨੂੰ ਸੁਰਾਗ ਮਿਲਦਾ ਤਾਂ ਜਿਹਦੇ ਵਿੱਚ ਪੁਲਿਸ ਉੱਥੇ ਪਹੁੰਚਦੀ ਹੈ, ਸ- ਕਦੇ ਸ਼ਹੀਦ ਭਗਤ ਸਿੰਘ ਪੁਲਿਸ ਚੌਕੀ ਦੀ ਜਿਹੜੀ ਪੁਲਿਸ ਉੱਥੇ ਪਹੁੰਚਦੀ ਹੈ ਤੇ ਗੇ- ਘੇਰਾਬੰਦੀ ਦੇ ਦੌਰਾਨ ਜਿਹੜੀ ਉਹਨਾਂ ਦੇ ਵਿੱਚ ਮੁਠਭੇੜ ਹੁੰਦੀ ਹੈ ਤੇ ਮੁਠਭੇੜ ਦੇ ਦੌਰਾਨ ਜਿਹੜੀ ਹੈ ਕਦੇ ਜਾਂਘ ਤੇ ਦੋਨਾਂ ਦੀ ਗੋਲੀਆਂ ਗੋਲੀਆਂ ਲੱਗ ਜਾਂਦੀ ਨੇ ਤੇ ਉਹ ਜਿਹੜਾ ਜ਼ਮੀਨ ਤੇ ਡਿੱਗ ਜਾਂਦੇ ਨੇ। ਫਿਲਹਾਲ ਪੁਲਿਸ ਉਹਨਾਂ ਨੂੰ ਸਿਵਲ ਹਸਪਤਾਲ ਕਹਿ ਦਈਏ ਇਲਾਜ ਲਈ ਲੈ ਆਈ ਹੈ। ਦੇਖਦੇ ਹਾਂ ਅੱਗੇ ਦਾ ਕੀ ਇਹਨਾਂ ਦਾ ਵੇਰਵਾ ਸੀਗਾ ਤੇ ਕਿਸ ਤਰੀਕੇ ਕਿਹੜੇ ਕਿਹੜੇ ਇਹਨਾਂ ਦੇ ਉੱਪਰ ਪਰਚੇ ਦਰਜ ਨੇ, ਇਹਨਾਂ ਦਾ ਪਿਛੋਕੜ ਕੀ ਹੈ। ਫਿਲਹਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਜਰੂਰ। ਹਮਦਰਦ ਟੀਵੀ ਦੇ ਨਾਲ ਲੁਧਿਆਣਾ ਤੋਂ ਜਤਿੰਦਰ ਸਿੰਘ। ਸੋ ਬਿਲਕੁਲ।